CHANNEL PUNJABI ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ USA TIMES ਵਿੱਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਸਭ ਤੋਂ ਪਹਿਲਾਂ ਗੱਲਬਾਤ ਕਰਨੀ ਹੈ, ਮਿਸ਼ੀਗਨ ਦੇ ਚਰਚ ਦੇ ਵਿੱਚ ਹਮਲਾ ਹੋਇਆ, ਚਾਰ ਲੋਕਾਂ ਦੀ ਮੌਤ ਹੋਈ ਹੈ, ਇਹਦੇ ਬਾਰੇ ਗੱਲਬਾਤ ਕਰਾਂਗੇ। ਦੂਜਾ, ਕਾਂਗਰਸ ਵਲੋਂ ਖਰਚੇ ਦੇ ਬਿੱਲ ਪਾਸ ਕਰਨ ਦੀ ਤਰੀਕ ਨੇੜੇ ਆ ਰਹੀ ਹੈ। ਤੀਜੀ ਗੱਲਬਾਤ ਕਰਨੀ ਹੈ, ਰਾਸ਼ਟਰਪਤੀ ਟਰੰਪ ਦੇ ਦੋ ਅਫਸਰਾਂ, ਜਿਹੜੇ ਫੌਜ ਦੇ ਅਫਸਰ ਨੇ, ਉਹਨਾਂ ਨੂੰ ਖਾਸ ਤੌਰ ਦੇ ਉੱਤੇ ਸੰਬੋਧਨ ਕਰ ਰਿਹਾ ਹੈ, ਕੀ ਮਾਮਲਾ ਹੈ। ਓਰੇਗਨ ਦੇ ਵਿੱਚ ਨੈਸ਼ਨਲ ਗਾਰਡ ਮਾਮਲੇ ਦੇ ਵਿੱਚ ਰਾਸ਼ਟਰਪਤੀ ਟਰੰਪ ਦੇ ਉੱਤੇ ਕੇਸ ਕੀਤਾ ਗਿਆ ਤੇ ਆਖਰ ਦੇ ਵਿੱਚ ਅਮਰੀਕਾ ਦੇ ਵਿੱਚ ਜਿਹੜੇ ਟਰੱਕ ਦੇ ਲਾਇਸੈਂਸ ਸੰਬੰਧੀ ਨਵੇਂ ਨਿਯਮ ਲਾਏ ਗਏ ਆ, ਉਹਦੇ ਸੰਬੰਧੀ ਗੱਲਬਾਤ ਕਰਨੀ ਹੈ। ਸਭ ਤੋਂ ਪਹਿਲੀ ਗੱਲਬਾਤ, ਕੱਲ੍ਹ ਯਾਨੀ ਕਿ ਐਤਵਾਰ ਸਵੇਰੇ ਅਮਰੀਕਾ ਦੇ ਵਿੱਚ ਇੱਕ ਘਟਨਾ ਵਾਪਰੀ ਆ। ਇੱਕ ਵਿਅਕਤੀ ਨੇ ਚਰਚ ਦੇ ਵਿੱਚ ਜਾ ਕੇ, ਜਿਹੜਾ ਗ੍ਰੈਂਡ ਬਲੈਕ ਮਿਸ਼ੀਗਨ ਦੇ ਵਿੱਚ ਚਰਚ ਆ, ਉਸ ਥਾਂ ਦੇ ਉੱਤੇ ਜਾ ਕੇ ਉਹਨੇ ਗੋਲੀਬਾਰੀ ਕੀਤੀ ਤੇ ਚਾਰ ਜਣਿਆਂ ਦੀ ਇਹਦੇ ਵਿੱਚ ਮੌਤ ਹੋ ਗਈ ਲੱਗਦੀ ਆ। ਜਿਹੜਾ ਦੱਸਿਆ ਜਾ ਰਿਹਾ ਹੈ ਕਿ ਹੁਣ ਤੱਕ ਚਾਰ ਜਣੇ ਮਾਰੇ ਜਾ ਚੁੱਕੇ ਆ। ਇਹ ਗੱਡੀ ਚਲਾ ਕੇ ਬਿਲਡਿੰਗ ਦੇ ਵਿੱਚ ਗਿਆ, ਉੱਥੇ ਜਾ ਕੇ ਇਹਨੇ ਸ਼ੂਟਿੰਗ ਸ਼ੁਰੂ ਕਰ ਦਿੱਤੀ। ਸ਼ੂਟਿੰਗ ਕਰਨ ਤੋਂ ਬਾਅਦ ਪਹਿਲਾਂ ਗੱਡੀ ਵਿੱਚ ਮਾਰੀ, ਫਿਰ ਸ਼ੂਟਿੰਗ ਕੀਤੀ ਤੇ ਉਹਦੇ ਤੋਂ ਬਾਅਦ ਅੱਗ ਲਾ ਦਿੱਤੀ। ਚਾਰ ਪਰਸਨ ਜਿਹੜੇ ਮੌਤ ਹੋਈ, ਅੱਠ ਜਣੇ ਇਹਦੇ ਵਿੱਚ ਜ਼ਖਮੀ ਹੋਏ ਆ। ਕੁਝ ਹਜੇ ਵੀ ਬਹੁਤ ਜ਼ਿਆਦਾ ਕ੍ਰਿਟੀਕਲ ਹਾਲਤ ਦੇ ਵਿੱਚ ਦੱਸੇ ਜਾ ਰਹੇ ਆ। ਜਿਸ ਵਿਅਕਤੀ ਤੇ ਦੋਸ਼ ਲੱਗਿਆ, ਪੁਲਿਸ ਨੇ ਉਹਨੂੰ ਆਇਡੈਂਟੀਫਾਈ ਕਰ ਲਿਆ। ਥਾਮਸ ਜੈਕਬ ਸੈਨਫਰਡ ਉਹਦਾ ਨਾਂ ਦੱਸਦੇ ਆ, 40 ਸਾਲ ਇਹਦੀ ਉਮਰ ਆ ਤੇ ਇਹ ਸਾਬਕਾ ਮੈਰੀਨ ਸੀਗਾ, US Marine ਸੀਗਾ। ਕਿਸੇ ਵੇਲੇ ਅਮਰੀਕਾ ਦੀ ਫੌਜ ਦੇ ਵਿੱਚ ਕੰਮ ਕਰਦਾ ਰਿਹਾ ਤੇ ਹੁਣ ਦੱਸਿਆ ਪੁਲਿਸ ਜਦੋਂ ਉੱਥੇ ਪਹੁੰਚੀ ਆ, ਜਦੋਂ ਹੀ ਉਹਨਾਂ ਨੂੰ 911 ਤੇ ਕਾਲ ਹੋਈ ਤੇ ਉਸ ਤੋਂ ਬਾਅਦ ਜਲਦੀ ਉਹ ਉੱਥੇ ਚਲੇ ਗਏ ਤੇ ਉਹਨਾਂ ਨੇ ਇਹਨੂੰ ਗੋਲੀ ਮਾਰ ਕੇ ਮਾਰ ਦਿੱਤਾ। ਸੋ ਚਰਚ ਦੇ ਬਾਹਰ ਪਾਰਕਿੰਗ ਲੋਟ ਦੇ ਵਿੱਚ ਜਦੋਂ ਇਹਨੇ ਗੋਲੀਆਂ ਚਲਾ ਕੇ ਚਰਚ ਦੇ ਅੰਦਰ ਹਮਲਾ ਕੀਤਾ, ਉਹਦੇ ਤੋਂ 8 ਮਿੰਟ ਬਾਅਦ ਪੁਲਿਸ ਨੇ ਉੱਥੇ ਪਹੁੰਚ ਕੇ ਇਹਨੂੰ ਮਾਰ ਦਿੱਤਾ। ਬਹੁਤ ਕੁਇਕ ਐਕਸ਼ਨ ਸੀ। ਜੇ ਥੋੜ੍ਹਾ ਜਿਹਾ ਜ਼ਿਆਦਾ ਸਮਾਂ ਲੱਗਦਾ ਤਾਂ ਨੁਕਸਾਨ ਇਹ ਹੋਰ ਕਰ ਸਕਦਾ ਸੀ, ਕਿਉਂਕਿ ਇਹਨੇ ਚਰਚ ਨੂੰ ਅੱਗ ਲਾ ਦਿੱਤੀ ਸੀ, ਇਹਦੇ ਨਾਲ ਨੁਕਸਾਨ ਹੋਰ ਜ਼ਿਆਦਾ ਹੋਇਆ। ਜਿਹੜੀ ਅੱਗ ਸੀਗੀਆਂ, ਅੱਗ ਦੀਆਂ ਲਪਟਾਂ ਸੀਗੀਆਂ, ਫਲੇਮ ਸੀਗੀਆਂ, ਬਹੁਤ ਤੇਜ਼ੀ ਦੇ ਨਾਲ ਫੈਲਣੀਆਂ ਸ਼ੁਰੂ ਹੋ ਗਈਆਂ ਤੇ ਸਾਰੇ ਦਾ ਸਾਰਾ ਉਹ ਕੋਲੈਪਸ ਕਰ ਗਿਆ। ਉਹਦੇ ਤੋਂ ਬਾਅਦ ਜਿਹੜਾ ਕੁਛ ਐਕਸਪਲੋਸਿਵ ਸੀਗਾ, ਜਿਹੜੇ ਹਾਊਸ ਬੰਬ, ਜਿਹੜੇ ਹਾਊਸ ਮੇਡ ਬੰਬ ਸੀਗੇ, ਉਹ ਘਰੇਲੂ ਬੰਬ ਜਿਹਨੂੰ IEDs ਕਹਿੰਦੇ ਆ, ਉਹ ਇਹਦੀ ਕਾਰ ਦੇ ਵਿੱਚ, ਇਹਦੇ ਵਹੀਕਲ ਦੇ ਵਿੱਚੋਂ ਮਿਲੇ ਆ। ਇਹ ਤਿੰਨ ਦੱਸੇ ਜਾ ਰਹੇ ਆ ਹੁਣ ਜਿਹੜੇ ਤਿੰਨ ਬੰਬ ਇਹਦੀ ਕਾਰ ਦੇ ਵਿੱਚੋਂ ਮਿਲੇ ਆ। ਜੇ ਕਿਤੇ ਇਹ ਉਹ ਚਲਾ ਦਿੰਦਾ ਤਾਂ ਨੁਕਸਾਨ ਹੋਰ ਜ਼ਿਆਦਾ ਹੋ ਸਕਦਾ ਸੀ। ਦੱਸਿਆ ਜਾ ਰਿਹਾ ਕਿ ਸੈਨਫਰਡ ਜਿਹੜਾ ਬਰਟਨ ਮਿਸ਼ੀਗਨ ਦਾ ਰਹਿਣ ਵਾਲਾ ਆ, ਇਹਨੇ ਇਰਾਕ ਦੇ ਵਿੱਚ ਇੱਕ ਮੈਰੀਨ ਵਜੋਂ 2004 ਤੋਂ 2008 ਦੇ ਵਿੱਚ ਕੰਮ ਕੀਤਾ। ਬਾਅਦ ਦੇ ਵਿੱਚ ਇੱਕ ਟਰੱਕ ਡਰਾਈਵਰ ਬਣ ਗਿਆ। ਇੱਕ ਜਿਹੜਾ ਬੱਚਾ ਜਿਹਦੀ ਰੇਅਰ ਮੈਡੀਕਲ ਕੰਡੀਸ਼ਨ ਆ, ਉਹਦਾ ਇਹ ਪਿਤਾ ਦੱਸਿਆ ਜਾ ਰਿਹਾ। ਜਿਹੜਾ ਹਮਲਾ ਹੋਇਆ, ਜਿਹੜਾ ਚਰਚ ਆ, ਇਹ Church of Jesus Christ of Latter Day Saints Meeting House ਦੱਸਿਆ ਜਾ ਰਿਹਾ। ਇਹਨੂੰ ਚਰਚ ਨੂੰ ਆਮ ਤੌਰ ਦੇ ਉੱਤੇ ਮੋਰਮਨ ਚਰਚ ਵੀ ਕਿਹਾ ਜਾਂਦਾ ਆ ਔਰ ਬਹੁਤ ਜ਼ਿਆਦਾ ਇਹਨਾਂ ਦੀਆਂ ਫੈਮਿਲੀ ਤੇ ਟ੍ਰੈਡੀਸ਼ਨਲ ਵੈਲਿਊਜ਼ ਹੁੰਦੀਆਂ ਆ। ਵੱਡੀ ਤਸਵੀਰ ਦੇ ਵਿੱਚ ਜਦੋਂ ਇਹ ਸਾਰੀ ਚੀਜ਼ ਨੂੰ ਦੇਖਿਆ ਜਾਵੇ ਤੇ 324ਵੀਂ ਮਾਸ ਸ਼ੂਟਿੰਗ ਅਮਰੀਕਾ ਦੇ ਵਿੱਚ 2025 ਦੇ ਵਿੱਚ, ਐਸੇ ਸਾਲ ਦੇ ਵਿੱਚ ਵਿੱਚ 323 ਵਾਰੀ ਪਹਿਲਾਂ ਮਾਸ ਸ਼ੂਟਿੰਗ ਹੋ ਚੁੱਕੀ ਆ। ਇਹ ਥਰਡ ਮਾਸ ਸ਼ੂਟਿੰਗ ਆ ਕੱਲ੍ਹ ਦੇ ਦਿਨ ਦੇ ਵਿੱਚ ਹੀ। ਜਦੋਂ ਅਸੀਂ ਐਤਵਾਰ ਨੂੰ ਇਹ ਕਹਿ ਰਹੇ ਹਾਂ ਕਿ ਐਤਵਾਰ ਨੂੰ ਮਿਸ਼ੀਗਨ ਦੇ ਚਰਚ ਦੇ ਵਿੱਚ ਹਮਲਾ ਹੋਇਆ ਤੇ ਇਹਦੇ ਤੋਂ ਕੁਝ ਘੰਟੇ ਪਹਿਲਾਂ ਹੀ ਇੱਕ ਮੈਰੀਨ ਵੈਟਰਨ ਨੇ, ਉੱਥੇ ਵੀ ਉਹਦੀ ਉਮਰ 40 ਸਾਲ ਆ, ਤੇ ਉਹਨੇ ਸ਼ੂਟਿੰਗ ਨਾਰਥ ਕੈਰੋਲਾਈਨਾ ਦੇ ਵਿੱਚ ਕੀਤੀ ਆ, ਤਿੰਨ ਲੋਕਾਂ ਨੂੰ ਮਾਰ ਦਿੱਤਾ। ਇਹਦੇ ਤੋਂ ਘੰਟਾ ਕੁ ਪਹਿਲਾਂ ਟੈਕਸਸ ਦੇ ਵਿੱਚ ਇੱਕ ਸ਼ੂਟਿੰਗ ਹੋਰ ਹੋਈ ਆ। ਸੋ ਇਹ ਇੱਕੋ ਦਿਨ ਦੇ ਵਿੱਚ ਤਿੰਨ ਸ਼ੂਟਿੰਗ ਤੇ ਇਹ ਚਰਚ ਦੇ ਵਿੱਚ ਪਹਿਲਾਂ ਕਾਰ, ਫੇਰ ਫਾਇਰਿੰਗ ਤੇ ਉਹਦੇ ਤੋਂ ਬਾਅਦ ਅੱਗ ਲਾ ਦੇ ਦੇਣੀ। ਜਿਹੜਾ ਓਵਰਆਲ 2023 ਦੇ ਵਿੱਚ ਜਾਂ ਇੱਕ ਸਾਲ ਦੇ ਵਿੱਚ ਜਦੋਂ ਅਸੀਂ ਅੰਕੜੇ ਦੇਖਦੇ ਹਾਂ, 46,728 ਲੋਕਾਂ ਦੀ ਮੌਤ ਹੋਈ ਹੈ ਫਾਇਰ ਆਰਮ ਦੇ ਨਾਲ ਅਮਰੀਕਾ ਦੇ ਵਿੱਚ। ਲਗਭਗ 11 ਮਿੰਟ ਦੇ ਵਿੱਚ ਇੱਕ ਮੌਤ ਅਮਰੀਕਾ ਦੇ ਵਿੱਚ ਹੁੰਦੀ ਆ। ਬਹੁਤੇ ਜਿਹੜੇ ਮਰਡਰ ਨੇ, ਲਗਭਗ 80% ਦੇ ਕਰੀਬ, ਉਹ ਜਿਹੜੇ ਫਾਇਰ ਆਰਮ ਦੇ ਨਾਲ 17,927 ਹੋਏ ਆ, 22,830। ਜਿੰਨੇ ਮਤਲਬ ਕਤਲ ਹੁੰਦੇ ਆ, ਉਹਨਾਂ ਦੇ ਵਿੱਚੋਂ ਬਹੁਤੇ ਇਹਦੇ ਨਾਲ ਹੋ ਰਹੇ ਆ। ਦੂਜੀ ਜਿਹੜੀ ਜਿੰਨੇ ਲੋਕ ਆਤਮ ਹੱਤਿਆ ਕਰਦੇ ਆ, ਸਾਲ ਦੇ ਵਿੱਚ ਲੋਕਾਂ ਨੇ ਜਿੰਨਿਆਂ ਨੇ ਆਤਮ ਹੱਤਿਆ ਕੀਤੀ, 55% ਨੇ ਆਪਣੇ ਗੋਲੀ ਮਾਰ ਕੇ ਮਰੇ ਆ। ਔਰ ਜਿਹੜੇ ਦੂਜੀ ਵਾਇਲੈਂਸ ਆ ਇਸ ਕਿਸਮ ਦੀ, ਉਹ ਵੀ ਬਹੁਤ ਜ਼ਿਆਦਾ ਹੋਈ ਆ। ਕਈ ਦਹਾਕਿਆਂ ਦੇ ਵਿੱਚ ਅਮਰੀਕਾ ਦੇ ਵਿੱਚ ਗਨ ਵਾਇਲੈਂਸ ਬਹੁਤ ਵੱਡਾ ਇੱਕ ਮੁੱਦਾ ਆ। ਗਨ ਹੋਮਿਸਾਈਡ ਰੇਟ ਤੇ ਜਦੋਂ ਅਸੀਂ ਅਮੀਰ ਦੇਸ਼ਾਂ ਦੇ ਨਾਲ ਦੂਜੇ ਪਾਸੇ ਦੇਖਦੇ ਹਾਂ ਤੇ ਅਮਰੀਕਾ ਦੇ ਵਿੱਚ ਕਿਤੇ ਜ਼ਿਆਦਾ ਹੈ। ਥੋੜ੍ਹਾ ਬਹੁਤਾ ਫਰਕ ਹੋ ਸਕਦਾ, ਪਰ ਅਸੀਂ ਜਾਣਦੇ ਹਾਂ ਅਮਰੀਕਾ ਦੇ ਵਿੱਚ ਜਿੰਨੇ ਲੋਕ ਰਹਿੰਦੇ ਆ, ਹਥਿਆਰ ਉਹਨਾਂ ਤੋਂ ਜ਼ਿਆਦਾ ਆ। ਜੇ ਇਹਦਾ ਮੁਕਾਬਲਾ ਆਸਟ੍ਰੇਲੀਆ ਨਾਲ ਕਰਨਾ ਹੋਵੇ, ਜਿੰਨੀ ਆਸਟ੍ਰੇਲੀਆ ਦੇ ਵਿੱਚ ਜਿਹੜੀ ਫਾਇਰ ਆਰਮ ਹੋਮਿਸਾਈਡ ਆ, ਜਾਣੀ ਇਹਦੇ ਨਾਲ ਮਰਨ ਵਾਲਿਆਂ ਦੀ ਗਿਣਤੀ ਆ, ਉਹ ਅਮਰੀਕਾ ਦੇ ਵਿੱਚ 33 ਗੁਣਾ ਜ਼ਿਆਦਾ ਆ। ਜੇ ਇਹਦਾ ਮੁਕਾਬਲਾ ਜਰਮਨੀ ਦੇ ਨਾਲ ਕੀਤਾ ਜਾਵੇ ਤੇ 77 ਗੁਣਾ ਜ਼ਿਆਦਾ ਆ। ਸੋ ਬਹੁਤ ਵੱਡੇ ਨੰਬਰ ਨੇ ਜਿਹੜੇ ਕਿਤੇ ਨਾ ਕਿਤੇ ਪਰੇਸ਼ਾਨ ਵੀ ਕਰ ਰਹੇ ਆ ਤੇ ਇਹਦਾ ਕੋਈ ਨਾ ਕੋਈ ਹੱਲ ਜਿਹੜਾ ਉਹ ਹੋਣਾ ਚਾਹੀਦਾ। ਅਗਲੀ ਗੱਲਬਾਤ ਸਰਕਾਰ ਦੇ ਸ਼ਟਡਾਊਨ ਸੰਬੰਧੀ। ਸ਼ਟਡਾਊਨ ਦਾ ਮਤਲਬ ਕੀ ਹੈ ਕਿ ਸਰਕਾਰ ਨੇ ਇੱਕ ਪੈਸਾ ਖਰਚਣਾ ਹੁੰਦਾ ਕਿ ਇਸ ਕੰਮ ਦੇ ਲਈ ਅਸੀਂ ਇੰਨਾ ਪੈਸਾ ਖਰਚਿਆ, ਇਸ ਕੰਮ ਦੇ ਲਈ ਅਸੀਂ ਇੰਨਾ ਪੈਸਾ ਖਰਚਿਆ। ਉਸ ਪੈਸੇ ਨੂੰ, ਉਸ ਖਰਚੇ ਨੂੰ ਮਨਜ਼ੂਰੀ ਕਾਂਗਰਸ ਦਿੰਦੀ ਹੈ। ਕਾਂਗਰਸ ਦਾ ਮਤਲਬ ਆ ਸੈਨੇਟ ਤੇ ਹਾਊਸ ਆਫ ਰਿਪਰੈਜ਼ੈਂਟੇਟਿਵ। ਉਹ ਸੈਨੇਟ ਨੇ ਜਦੋਂ, ਜਿਹੜੀ ਕਾਂਗਰਸ ਨੇ ਜਦੋਂ ਮਨਜ਼ੂਰੀ ਦੇਣੀ ਹੈ, ਸਾਲ ਦਰ ਸਾਲ ਮਨਜ਼ੂਰੀ ਮਿਲਦੀ ਹੈ ਤੇ ਹੁਣ 30 ਸਤੰਬਰ ਆਖਰੀ ਡੇਟ ਆ। 30 ਸਤੰਬਰ ਤੱਕ ਜੇ ਮਨਜ਼ੂਰੀ ਨਾ ਦਿੱਤੀ ਗਈ ਤਾਂ ਇਹਦੇ ਤੋਂ ਬਾਅਦ ਸਰਕਾਰ ਸ਼ਟਡਾਊਨ ਹੋ ਜੂਗੀ। ਸ਼ਟਡਾਊਨ ਦਾ ਮਤਲਬ ਸਰਕਾਰ ਕੋਲ ਕੋਈ ਪੈਸਾ ਨਹੀਂ ਖਰਚਣ ਦੇ ਲਈ ਤੇ ਜਿਹੜੀਆਂ ਬਹੁਤ ਸਾਰੀਆਂ ਫੈਡਰਲ ਏਜੰਸੀਜ਼ ਨੇ ਕੰਮ ਕਰਨਾ ਬੰਦ ਕਰ ਦੇਣਗੀਆਂ। ਇੱਥੋਂ ਤੱਕ ਕਿ ਜਿਹੜੀ ਐਡਮਾਇਰਲ ਤੇ ਜਨਰਲ ਦੀ ਮੀਟਿੰਗ ਹੋ ਰਹੀ ਹੈ, ਜੇ ਉਦੋਂ ਤੱਕ ਨਹੀਂ ਪਾਸ ਹੁੰਦਾ ਤੇ ਉਹਨਾਂ ਦੇ ਵਾਪਸ ਜਿੱਥੋਂ ਜਿੱਥੋਂ ਆਏ ਆ ਉੱਥੇ ਜਾਣ ਦੇ ਲਈ ਵੀ ਪੈਸਾ ਨਹੀਂ ਹੋਣਾ ਆ। ਇਹ ਕਈ ਵਾਰੀ ਹੋ ਜਾਂਦਾ ਪਿਛਲੇ ਸਮੇਂ ਦੇ ਵਿੱਚ। ਰਿਪਬਲਿਕਨ ਤੇ ਡੈਮੋਕਰੈਟ ਦੋਵੇਂ ਨਵੀਂ ਫੰਡਿੰਗ ਪਲਾਨ ਦੇ ਉੱਤੇ ਸਹਿਮਤ ਨਹੀਂ ਹੁੰਦੇ। ਹਾਊਸ ਦੇ ਵਿੱਚ ਜਾਂ ਸੈਨੇਟ ਦੇ ਵਿੱਚ ਦੋਵੇਂ ਅੱਧੋ ਅੱਧ ਦੇ ਲਗਭਗ ਨੇ ਤੇ ਜਦੋਂ ਦੋਵੇਂ ਸਹਿਮਤ ਨਹੀਂ ਹੁੰਦੇ, ਉਹ ਚੀਜ਼ ਪਾਸ ਨਹੀਂ ਹੁੰਦੀ। ਜਦੋਂ ਡੀਲ ਜਿਹੜੀ ਰੈਜ਼ੋਲੂਸ਼ਨ ਆ, ਪਰ ਡੈਮੋਕਰੈਟਸ ਚਾਹੁੰਦੇ ਆ ਕਿ ਜਿਹੜੀ ਹੈਲਥ ਕੇਅਰ ਫੰਡਿੰਗ ਆ ਉਹਨੂੰ ਰੀਸਟੋਰ ਕੀਤਾ ਜਾਵੇ, ਸਬਸਿਡੀਜ਼ ਐਕਸਟੈਂਡ ਕੀਤੀਆਂ ਜਾਣ। ਜਿਹੜੇ ਰਿਪਬਲਿਕਨ ਨੇ ਉਹ ਚਾਹੁੰਦੇ ਨੇ ਕਿ ਡੀਲ ਸ਼ਾਰਟ ਟਰਮ ਦੀ ਹੋਵੇ, ਅੱਗੇ ਦੀ ਅੱਗੇ ਫੈਸਲਾ ਕੀਤਾ ਜਾਊਗਾ। ਰਾਸ਼ਟਰਪਤੀ ਟਰੰਪ ਦਾ ਰੋਲ ਇਹ ਸਾਰੇ ਕੁਝ ਦੇ ਵਿੱਚ ਬਹੁਤ ਕਲੀਅਰ ਆ, ਕਰੂਸ਼ੀਅਲ ਆ। ਬਜਟ ਟੀਮ ਸਾਫ਼ ਤੌਰ ਤੇ ਕਹਿੰਦੀ ਆ ਕਿ ਉਹ ਰਾਸ਼ਟਰਪਤੀ ਨੇ ਪੈਸਾ ਨਹੀਂ ਖਰਚ ਸਕਦਾ ਕਾਂਗਰਸ ਦੀ ਮਨਜ਼ੂਰੀ ਤੋਂ ਬਿਨਾਂ, ਪਰ ਜੇ ਇਸ ਪੈਸੇ ਨੂੰ ਕਾਂਗਰਸ ਨੇ ਮਨਜ਼ੂਰੀ ਦੇ ਦਿੱਤੀ ਵੀ ਹੈਲਥ ਕੇਅਰ ਤੇ ਇੰਨਾ ਖਰਚਣਾ, ਰਾਸ਼ਟਰਪਤੀ ਉਹਨੂੰ ਰੋਕ ਸਕਦਾ। ਡੈਮੋਕਰੇਟ ਕਹਿੰਦੇ ਆ ਕਿ ਇਹ ਇਲੀਗਲ ਆ, ਸਿਰਫ ਕਾਂਗਰਸ ਦੇ ਕੋਲ ਸਪੈਂਡਿੰਗ ਦਾ ਕੰਟਰੋਲ ਆ, ਸਿਰਫ ਕਾਂਗਰਸ ਹੀ ਉਸ ਮਾਮਲੇ ਨੂੰ ਕੰਟਰੋਲ ਕਰ ਸਕਦੀ ਹੈ।
ਜੇ ਕਾਂਗਰਸ ਪੈਸਾ ਅਪਰੂਵ ਕਰ ਦਿੰਦੀ ਆ, ਕੁਝ ਹਿੱਸੇ ਜਿਹੜੇ ਰਾਸ਼ਟਰਪਤੀ ਨੇ ਸਾਫ਼ ਤੌਰ ਦੇ ਉੱਤੇ ਕਿਸੇ ਨਾ ਕਿਸੇ ਤਰੀਕੇ ਦੇ ਨਾਲ ਰੋਕੇ ਜਾ ਸਕਦੇ। ਹੁਣ ਸ਼ਟਡਾਊਨ ਦਾ ਕੀ ਮਤਲਬ ਹੁੰਦਾ? ਸ਼ਟਡਾਊਨ ਹੁੰਦਾ ਕਿ ਟਰੰਪ ਦੀ ਪਹਿਲੀ ਟਰਮ ਦੇ ਵਿੱਚ 34 ਦਿਨ ਲਗਾਤਾਰ ਸ਼ਟਡਾਊਨ ਰਿਹਾ ਸੀ। ਯਾਨੀ ਹੁਣ 30 ਸਤੰਬਰ ਦਾ ਮਤਲਬ ਇਹ ਹੈ ਕਿ ਅਗਲੇ 34 ਦਿਨ ਕੋਈ ਫੈਸਲੇ ਤੇ ਨਹੀਂ ਪਹੁੰਚ ਸਕਿਆ ਸੀ ਹਾਊਸ ਕਿ ਇਹ ਪਾਸ ਕਰਨਾ ਹੈ ਜਾਂ ਨਹੀਂ ਕਰਨਾ। ਰਿਪਬਲਿਕਨ ਆਪਣੇ ਏਜੰਡੇ ਨੂੰ ਖਿੱਚਦੇ ਆ, ਡੈਮੋਕ੍ਰੈਟ ਆਪਣੇ ਏਜੰਡੇ ਨੂੰ ਖਿੱਚਦੇ ਆ। ਸੋ ਇਹ ਡਰੈਗ ਹੋ ਸਕਦਾ ਕਿਉਂਕਿ ਡੈਡਲਾਈਨ ਜਿਹੜੀ ਬਿਲਕੁਲ ਮਿਡ ਵੀਕ ਦੇ ਵਿੱਚ ਹਿੱਟ ਕਰ ਰਹੀ ਹੈ। ਜਿਹੜਾ ਵੀਕਐਂਡ ਦਾ ਬਫਰ ਹੁੰਦਾ, ਉਹ ਵੀ ਇਹਦੇ ਵਿੱਚ ਨਹੀਂ ਹੈ। ਫਰਕ ਕਿਹਦੇ ਤੇ ਪਊਗਾ? ਜਿਹੜੇ ਸਰਕਾਰੀ ਕਰਮਚਾਰੀ ਨੇ, ਫੈਡਰਲ EMPLOYED ਨੇ, ਉਹਨਾਂ ਨੂੰ ਜਿਹਨੂੰ ਅਸੈਂਸ਼ੀਅਲ ਮੰਨਿਆ ਜਾਂਦਾ, ਜਿਵੇਂ ਪਬਲਿਕ ਸੇਫਟੀ ਆ, ਉਹੋ ਜਿਹੇ ਵੀ ਕੰਮ ਕਰਦੇ ਰਹਿਣਗੇ ਭਾਵੇਂ ਉਹਨਾਂ ਨੂੰ ਤਨਖਾਹ ਨਹੀਂ ਮਿਲਣੀ, ਸ਼ਟਡਾਊਨ ਜਦੋਂ ਤੱਕ ਖਤਮ ਨਹੀਂ ਹੁੰਦਾ। ਇਹਦਾ ਮਤਲਬ ਇਹ ਜਦੋਂ ਸ਼ਟਡਾਊਨ ਖਤਮ ਹੋ ਗਿਆ, ਕਾਂਗਰਸ ਨੇ ਬਜਟ ਪਾਸ ਕਰ ਦਿੱਤਾ, ਰਾਸ਼ਟਰਪਤੀ ਕੋਲ ਚਲੇ ਗਿਆ, ਫਿਰ ਉਹਨਾਂ ਦੇ ਪੈਸੇ ਉਹਨਾਂ ਨੂੰ ਮਿਲ ਜਾਣੇ ਹੁੰਦੇ ਆ। ਦੂਜੇ ਜਿਹੜੇ ਚੀਜ਼ਾਂ ਨੇ, ਜਿਵੇਂ ਕਹਿ ਲਓ ਕਿ ਕੁਝ ਏਜੰਸੀਜ਼ ਹੈਗੀਆਂ, ਇਵੇਂ ਉਹਨਾਂ ਨੂੰ ਕਿਹਾ ਗਿਆ ਕਿ ਤੁਸੀਂ ਜਿਹੜੇ ਨਾਨ ਅਸੈਂਸ਼ੀਅਲ ਵਰਕਰ ਉਹਨਾਂ ਨੂੰ ਫਾਇਰ ਵੀ ਕੀਤਾ ਜਾ ਸਕਦਾ ਹੁੰਦਾ। ਜਿਹੜੀ ਡਿਪਾਰਟਮੈਂਟ ਜਿਹੜਾ ਕਵਰ ਰਾਸ਼ਟਰਪਤੀ ਟਰੰਪ ਦੇ ਥੱਲੇ Big July Taxes and Immigration Law ਆਉਂਦਾ ਹੈ, ਜਿਵੇਂ ਡਿਫੈਂਸ ਆ, ਹੋਮਲੈਂਡ ਸਿਕਿਉਰਿਟੀ ਆ, ਫੈਡਰਲ ਏਵੀਏਸ਼ਨ ਐਡਮਿਨਿਸਟ੍ਰੇਸ਼ਨ ਆ, ਉਹ ਉਹਨਾਂ ਨੂੰ ਹਜੇ ਵੀ ਫੰਡਿੰਗ ਮਿਲਦੀ ਰਹਿਣੀ ਹੈ। ਸੋਸ਼ਲ ਸਿਕਿਉਰਿਟੀ, ਮੈਡੀਕੇਅਰ ਜਾਂ ਵੈਟਰਨ ਹੈਲਥ ਕੇਅਰ, ਉਹ ਵੀ ਰਨ ਕਰਦੇ ਰਹਿਣੇ, ਉਹਨਾਂ ਦਾ ਵੀ ਪੈਸਾ ਧੇਲਾ ਆਉਂਦਾ ਰਹਿਣਾ ਕਿਉਂਕਿ ਉਹ ਸਿੱਧੇ ਜਿਹੜੀ ਈਅਰਲੀ ਇਹਦੇ ਉੱਤੇ ਡਿਪੈਂਡ ਨਹੀਂ ਕਰਦੇ। ਸੋ ਨੈਸ਼ਨਲ ਪਾਰਕਸ ਜਿਹੜੀਆਂ ਨੇ ਜਿੰਨੀਆਂ, ਆਮ ਤੌਰ ਦੇ ਉੱਤੇ ਹੁੰਦਾ ਕੀ ਆ ਕਿ ਜਦੋਂ ਸ਼ਟਡਾਊਨ ਹੁੰਦਾ, ਇਹ ਬੰਦ ਹੋ ਜਾਂਦੀਆਂ, ਪਰ ਜਿਹੜੀਆਂ ਕੁਝ ਪਾਰਕ ਹੈਗੀਆਂ ਉਹ ਬਿਨਾਂ ਸਟਾਫ ਤੋਂ ਖੁੱਲ੍ਹੀਆਂ ਰਹਿਣਗੀਆਂ। ਬਾਥਰੂਮ ਜਾਂ ਜਿਹੜੀਆਂ ਟਰੈਸ਼ ਸਰਵਿਸਿਜ਼ ਨੇ, ਉਹ ਵੀ ਨਹੀਂ ਉੱਥੇ ਹੋਣੀਆਂ। ਦੂਜੇ ਜਿਹੜੇ ਅਸੈਂਸ਼ੀਅਲ ਆ, ਵਿਜ਼ਟਰ ਜਿਹੜੇ ਆ ਉਹ ਮਤਲਬ ਨਹੀਂ ਆਉਂਦੇ ਉੱਥੇ ਸੇਫਟੀ ਇਸ਼ੂ ਦੇ ਕਰਕੇ। ਜਿਹੜੇ ਸੋਸ਼ਲ ਸਿਕਿਉਰਿਟੀ ਦੇ ਚੈੱਕ ਆਉਣੇ ਹੁੰਦੇ ਆ ਹਰ ਵਾਰੀ, ਪੇਮੈਂਟ ਲਗਾਤਾਰ ਜਾਰੀ ਰਹਿੰਦੀ ਆ ਕਿਉਂਕਿ ਪੇਰੋਲ ਟੈਕਸਸ ਦੇ ਉੱਤੇ ਹੁੰਦੀ ਆ, ਕਾਂਗਰਸ ਜੇ ਈਅਰਲੀ ਬਜਟ ਦੇ ਉੱਤੇ ਨਹੀਂ ਹੁੰਦੀ। ਉਹ ਬਜਟ ਵੱਖਰਾ ਹੁੰਦਾ, ਜਿਹੜਾ ਕਾਂਗਰਸ ਨੇ ਇਹ ਖਰਚੇ ਲਈ ਬਜਟ ਦੇਣਾ, ਇਹ ਵੱਖਰਾ ਹੁੰਦਾ। ਪਰ ਸੋਸ਼ਲ ਸਿਕਿਉਰਿਟੀ ਆਫਿਸਸ ਜਿਹੜੇ ਆ, ਉਹਨਾਂ ਦਾ ਸਟਾਫ ਜਾ ਸਕਦਾ। ਕੋਈ ਵੀ ਸਰਵਿਸਿਜ਼ ਜਿਹੜੀਆਂ ਮੈਡੀਕੇਅਰ ਨੂੰ ਫਿਕਸ ਕਰਦੀਆਂ ਜਾਂ ਦੂਜੀਆਂ ਚੀਜ਼ਾਂ ਦੇ ਵਿੱਚ ਕਰਦੀਆਂ, ਉਹ ਡਿਲੇ ਹੋ ਸਕਦੀਆਂ। ਹੁਣ 30 ਸਤੰਬਰ ਨੂੰ ਜੇ ਇਹ ਇਦਾਂ ਹੋ ਜਾਂਦਾ ਆ ਤਾਂ ਇਹ ਬਹੁਤ ਮਾੜੀ ਗੱਲ ਹੋਣੀ ਆ, ਪਰ ਇਹ ਕੋਈ ਵੱਡੀ ਗੱਲ ਨਹੀਂ ਹੋਣੀ। ਮਤਲਬ ਇਹ ਕੋਈ ਇੰਨਾ ਅਚੰਭਾ ਨਹੀਂ ਜਿਹੜਾ ਪਹਿਲੀ ਵਾਰ ਹੋ ਰਿਹਾ। 1976 ਦੇ ਵਿੱਚ ਸਭ ਤੋਂ ਪਹਿਲਾਂ ਜਦੋਂ ਮਾਡਰਨ ਬਜਟ ਦਾ ਪ੍ਰੋਸੈਸ ਸ਼ੁਰੂ ਹੋਇਆ ਸੀ, ਅਮਰੀਕਾ ਸਰਕਾਰ 20 ਵਾਰੀ ਸ਼ਟਡਾਊਨ ਹੋ ਚੁੱਕੀ ਆ। ਔਰ ਬਾਈ ਕਈ ਵਾਰੀ ਇਹ ਕੁਝ ਮਿੰਟਾਂ ਦੇ ਲਈ ਹੁੰਦੀ ਆ ਤੇ ਕਈ ਵਾਰੀ ਕੁਝ ਦਿਨਾਂ ਲਈ ਤੇ ਕਈ ਵਾਰੀ ਕੁਝ ਘੰਟਿਆਂ ਦੇ ਲਈ ਹੁੰਦੀ ਆ। ਜਿਹੜਾ ਹੁਣ ਤੱਕ ਦਾ ਸਭ ਤੋਂ ਲੰਬਾ ਸ਼ਟਡਾਊਨ ਆ, 2018 ਤੇ 2019 ਦੇ ਵਿੱਚ ਹੋਇਆ ਸੀ, ਜਦੋਂ ਟਰੰਪ ਦੀ ਪਹਿਲੀ ਟਰਮ ਸੀ। ਉਸ ਵੇਲੇ 34 ਦਿਨ ਦੇ ਲਈ ਸਰਕਾਰ ਬੰਦ ਰਹੀ ਸੀ। ਕਈ ਸਾਲਾਂ ਲਈ ਜਿਹੜੀ ਕਾਂਗਰਸ ਆ, ਉਹ ਸ਼ਟਡਾਊਨ ਨੂੰ ਅਵਾਇਡ ਕਰਦੀ ਰਹੀ ਹੈ, ਸ਼ਾਰਟ ਟਰਮ ਫੰਡਿੰਗ ਪਾਸ ਕਰ ਦਿੰਦੇ ਵੀ ਠੀਕ ਆ, ਅੱਗੇ ਆਪਾਂ ਬਹਿਸ ਕਰਕੇ ਕਿਸੇ ਸਹਿਮਤੀ ਤੇ ਆ ਜਾਵਾਂਗੇ, ਵਕਤੀ ਤੌਰ ਦੇ ਉੱਤੇ ਇੰਨਾ ਪੈਸਾ ਅਸੀਂ ਪਾਸ ਕਰਦੇ ਹਾਂ, ਸਰਕਾਰ ਖਰਚ ਲਵੇ। ਸੋ ਇਹ ਹਜੇ ਇਸ ਤਰ੍ਹਾਂ ਦੀ ਇਹਨੂੰ ਨਾਰਮਲ ਨਹੀਂ ਕਿਹਾ ਜਾ ਸਕਦਾ, ਪਰ ਉਹ ਐਡੀ ਕੋਈ ਜਿਹੜੀ ਵੱਡੀ ਜਾਂ ਅਚੰਭੇ ਵਾਲੀ ਗੱਲ ਵੀ ਨਹੀਂ ਹੈ।
ਅਗਲੀ ਗੱਲਬਾਤ, ਬਹੁਤ ਵੱਡੀ ਇੱਕ ਮੀਟਿੰਗ ਹੋ ਰਹੀ ਆ ਅਮਰੀਕਾ ਦੇ ਵਿੱਚ, ਜਿਹਦੇ ਵਿੱਚ ਜਨਰਲਸ ਨੇ, ਡਿਫੈਂਸ ਸੈਕਟਰੀ ਪੀਟ ਹੈਗਸੈਥ ਨੇ ਆਰਡਰ ਕੀਤਾ ਸੀ ਕਈ ਸੈਂਕੜੇ ਯੂਐਸ ਜਨਰਲਸ ਨੂੰ ਤੇ ਐਡਮਾਇਰਲਸ ਨੂੰ, ਇਹਨਾਂ ਫੌਜ ਦੇ ਵੱਡੇ ਅਫਸਰਾਂ ਨੂੰ ਕਿਹਾ ਸੀ ਕਿ ਤੁਸੀਂ ਮੈਰੀਨ ਕੋਰ ਬੇਸ ਕੁਐਂਟੀਕੋ ਵਰਜੀਨੀਆ ਦੇ ਵਿੱਚ ਇਕੱਠੇ ਹੋਵੋ, ਬਹੁਤ ਛੋਟੀ ਜਿਹੀ ਇੱਕ ਸਪੀਚ ਤੁਹਾਨੂੰ ਦੇਣੀ ਆ ਵਾਰੀਅਰ ਈਥੋਸ ਦੇ ਬਾਰੇ। ਦੂਜਾ ਇਹ ਸੀ, ਬਹੁਤ ਸ਼ਾਰਟ ਨੋਟਿਸ ਦੇ ਉੱਤੇ ਕਿਹਾ ਗਿਆ ਸੀ ਕਿ ਤੁਸੀਂ ਉੱਥੇ ਆਓ। ਇਸ ਗੱਲ ਦੇ ਉੱਤੇ ਬਹੁਤ ਸਾਰੇ ਲੋਕ ਹੈਰਾਨ ਸੀ ਕਿ ਡਿਫੈਂਸ ਸੈਕਟਰੀ ਨੇ ਪਹਿਲੀ ਵਾਰੀ ਇਤਿਹਾਸ ਦੇ ਵਿੱਚ ਇਦਾਂ ਕੀਤਾ ਕਿ ਇੰਨੀ ਸ਼ਾਰਟ ਟਰਮ ਦੇ ਉੱਤੇ ਸਾਰੇ ਜਨਰਲ ਤੇ ਸਾਰੇ ਐਡਮਾਇਰਲ, ਜਿਹੜੇ ਕਿ ਸੈਂਕੜੇ ਦੀ ਗਿਣਤੀ ਵਿੱਚ ਆ, ਉਹਨਾਂ ਨੂੰ ਵਰਜੀਨੀਆ ਦੇ ਵਿੱਚ ਸੱਦ ਲਿਆ। ਕੱਲ੍ਹ ਉਹ ਤੋਂ ਵੀ ਵੱਡੀ ਹੈਰਾਨੀ ਵਾਲੀ ਗੱਲ ਸੀ, ਰਾਸ਼ਟਰਪਤੀ ਟਰੰਪ ਨੇ ਲਾਸਟ ਮਿੰਟ ਦੇ ਉੱਤੇ ਜੁਆਇਨ ਕਰ ਲਿਆ। ਪ੍ਰੈਜ਼ੀਡੈਂਟ ਟਰੰਪ ਕਹਿੰਦੇ ਆ ਵੀ ਮੈਂ ਵੀ ਇਸ ਮੀਟਿੰਗ ਨੂੰ ਅਟੈਂਡ ਕਰੂੰਗਾ, ਹਾਲਾਂਕਿ ਪਹਿਲਾਂ ਉਹਨਾਂ ਦੀ ਇਹ ਪਲਾਨ ਨਹੀਂ ਸੀ। ਉਹਨਾਂ ਦੇ ਇਸ ਫੈਸਲੇ ਦੇ ਨਾਲ ਮਿਲਟਰੀ ਦੇ ਲੀਡਰ ਬਹੁਤ ਜ਼ਿਆਦਾ ਹੈਰਾਨ ਨੇ। ਸਿਕਿਉਰਿਟੀ ਦਾ ਬਹੁਤ ਵੱਡਾ ਫਰਕ ਪਊਗਾ ਜਦੋਂ ਉੱਥੇ ਟਰੰਪ ਅਤੇ ਜਿਹੜੀ ਸੀਕ੍ਰੇਟ ਸਰਵਿਸਿਜ਼ ਨੇ, ਉਹ ਸਾਰੀ ਸਿਕਿਉਰਿਟੀ ਦਾ ਕੰਟਰੋਲ ਉਹਨਾਂ ਕੋਲ ਚਲੇ ਜਾਂਦਾ। ਪਹਿਲਾਂ ਹੀ ਰਿਸਕ ਦੇ ਉੱਤੇ ਆ, ਕਿਉਂਕਿ ਬਹੁਤ ਸਾਰੇ ਜਿਹੜੇ ਟਾਪ ਲੀਡਰ ਨੇ ਉਹ ਇੱਕ ਥਾਂ ਦੇ ਉੱਤੇ, ਬਹੁਤ ਵੱਡੇ ਵੱਡੇ ਐਡਮਾਇਰਲ ਜਨਰਲਸ ਇੱਕ ਥਾਂ ਦੇ ਉੱਤੇ ਇਕੱਠੇ ਹੋ ਰਹੇ ਆ। ਪੀਟ ਹੈਗਸੈਥ ਤੋਂ ਲੋਕ ਡਰ ਰਹੇ ਸੀ ਇਸ ਗੱਲ ਦੇ ਉੱਤੇ ਕਿ ਇਹਨਾਂ ਨੇ ਅਨਾਉਂਸਮੈਂਟ ਕਰਨੀ ਹੈ, ਜਾਂ ਤਾਂ ਲੋਕਾਂ ਨੂੰ ਥੱਲੇ ਨੂੰ ਕਰ ਦੇਣਾ, ਮਤਲਬ ਇੱਕ ਤਰੱਕੀ ਦੇਣੀ ਹੁੰਦੀ, ਇੱਕ ਤਰੱਕੀ ਤੋਂ ਹੇਠਲੇ ਰੈਂਕ ਤੇ ਲਿਆਉਣਾ ਹੁੰਦਾ, ਡਿਮੋਸ਼ਨਸ ਕਰ ਦੇਣੀ ਹੈ, ਜਾਂ ਦੂਜਾ ਸੀਗਾ ਇਹਨਾਂ ਨੇ ਬਹੁਤ ਸਾਰੇ ਲੋਕਾਂ ਨੂੰ ਫਾਇਰ ਕਰ ਦੇਣਾ। ਇਹ ਇਹਨਾਂ ਦੇ ਵਿੱਚ ਡਰ ਸੀਗਾ। ਇਹਨਾਂ ਨੇ ਪਹਿਲਾਂ ਹੀ ਜਿਹੜੇ 2 ਦਰਜਨ ਦੇ ਕਰੀਬ ਸੀਨੀਅਰ ਆਫੀਸਰ ਨੇ, ਉਹਨਾਂ ਨੂੰ ਰਿਮੂਵ ਕਰ ਦਿੱਤਾ, ਜਿਨ੍ਹਾਂ ਦੇ ਵਿੱਚੋਂ ਬਹੁਤ ਸਾਰੀਆਂ ਔਰਤਾਂ ਆ। ਹੁਣ ਕਿਉਂਕਿ ਕਈ ਸੈਂਕੜੇ ਜਨਰਲਸ ਜਿਹੜੇ ਨੇ ਉਹ ਦੁਨੀਆ ਦੇ ਵਿੱਚੋਂ ਮਿਡਲ ਈਸਟ ਦੇ ਵਿੱਚ ਬੈਠੇ ਨੇ, ਕੋਈ ਯੂਰਪ 'ਚ ਬੈਠਾ, ਕੋਈ ਇੰਡੋ ਪੈਸੀਫਿਕ 'ਚ ਬੈਠਾ, ਉਹਨਾਂ ਨੇ ਉੱਡ ਕੇ ਆਉਣਾ ਤੇ ਕਈ ਮਿਲੀਅਨ ਡਾਲਰ ਉਹਨਾਂ ਦੇ ਉੱਤੇ ਲੱਗਣਾ, ਰੈਂਕ ਦੇ ਵਿੱਚ ਬਦਲਾਅ ਹੋ ਸਕਦਾ। ਪੀਟਰ ਹੈਗਸੈਥ ਇਸ ਵੇਲੇ ਇਹ ਵੀ ਦੇਖ ਰਹੇ ਆ ਕਿ ਜਿਹੜਾ ਇਹ ਫੰਡਿੰਗ ਆ ਇਹਨਾਂ ਜਨਰਲ ਦੀ 20% ਤੱਕ ਕੱਟ ਕਰ ਦਿੱਤੀ ਜਾਵੇ। ਜਿਹੜੇ ਕੁਝ ਸਟਾਰ ਜਨਰਲਸ ਨੇ ਉਹਨਾਂ ਨੂੰ 3, ਜਿਹੜੇ 4 ਸਟਾਰ ਜਨਰਲਸ ਨੇ ਉਹਨਾਂ ਨੂੰ 3 ਸਟਾਰ ਜਨਰਲਸ ਤੱਕ ਲੈ ਦਿੱਤਾ ਜਾਵੇ ਤੇ ਜਿਹੜੇ ਵੱਡੇ ਹੈਗੇ ਆ ਉਹਨਾਂ ਨੂੰ ਉਹਦੇ ਵਿੱਚ ਜੋੜ ਦਿੱਤਾ ਜਾਵੇ। ਐਡਮਿਨਿਸਟ੍ਰੇਸ਼ਨ ਇਸ ਵੇਲੇ ਇਹ ਵੀ ਪਲਾਨ ਕਰ ਰਿਹਾ ਕਿ ਫੋਕਸ ਕੀਤਾ ਜਾਵੇ ਸਿੱਧਾ ਚਾਈਨਾ ਦੇ ਉੱਤੇ ਤੇ ਰਿਸੋਰਸਸ ਜਿਹੜੇ ਸਾਡੇ ਹੋਮਲੈਂਡ ਡਿਫੈਂਸ ਦੇ ਆ ਜਾਂ ਡੋਮੈਸਟਿਕ ਮਿਲਟਰੀ ਯੂਜ਼ ਦੇ ਆ, ਉਹਦੇ ਵੱਲ ਵੀ ਦੇਖਿਆ ਜਾਵੇ। ਐਕਸਪਰਟ ਇਹ ਕਹਿੰਦੇ ਆ ਕਿ ਜੇ ਰਾਸ਼ਟਰਪਤੀ ਟਰੰਪ ਇਹਦੇ ਵਿੱਚ ਸ਼ਾਮਲ ਹੋ ਰਹੇ ਆ ਤਾਂ ਇਹ ਕਿਤੇ ਨਾ ਕਿਤੇ ਸਾਰੇ ਦੇ ਸਾਰੇ ਮਾਮਲੇ ਦਾ ਰਾਜਨੀਤਿਕੀਕਰਨ ਹੋ ਜਾਊਗਾ। ਰਾਜਨੀਤਿਕੀਕਰਨ ਇਸ ਕਰਕੇ ਵੀ ਹੈ, ਜਿੱਦਾਂ ਅਸੀਂ ਪਹਿਲੀ ਖਬਰ ਦੇ ਵਿੱਚ ਗੱਲ ਤੁਹਾਡੇ ਨਾਲ ਕੀਤੀ ਆ ਕਿ 30 ਸਤੰਬਰ ਨੂੰ ਡੈਡਲਾਈਨ ਆ, ਇਹਦੇ ਤੋਂ ਬਾਅਦ ਸਰਕਾਰ ਦਾ ਸ਼ਟਡਾਊਨ ਹੋ ਜਾਣਾ। ਇਵੈਂਟ ਬਿਲਕੁਲ ਇਸ ਫਿਸਕਲ ਈਅਰ ਦੇ ਆਖਰੀ ਦਿਨ ਦੇ ਉੱਤੇ ਹੋ ਰਿਹਾ ਤੇ ਜੇ ਸਰਕਾਰ ਸ਼ਟਡਾਊਨ ਹੋ ਜਾਂਦੀ ਹੈ, ਜਿੱਦਾਂ ਅਸੀਂ ਪਹਿਲਾਂ ਜ਼ਿਕਰ ਕੀਤਾ ਕਿ ਜਿਹੜੇ ਜਨਰਲਸ ਨੇ ਇੱਥੇ ਸਟਕ ਹੋ ਜਾਣਗੇ, ਆਪਣੀ ਕਮਾਂਡਸ ਤੱਕ ਨਹੀਂ ਪਹੁੰਚ ਸਕਦੇ। ਰਾਸ਼ਟਰਪਤੀ ਟਰੰਪ ਨੇ ਪਿਛਲੇ ਦਿਨਾਂ ਦੇ ਵਿੱਚ ਨਵੇਂ ਪੈਂਟਾਗਨ ਨੂੰ ਆਰਡਰ ਦਿੱਤੇ ਆ ਕਿ ਪੋਰਟਲੈਂਡ ਓਰੇਗਨ ਦੇ ਵਿੱਚ ਟਰੂਪਸ ਭੇਜੇ ਜਾਣ, ਜਿਹੜੇ ਪ੍ਰੋਟੈਸਟ ਉੱਥੇ ਹੋ ਰਹੇ ਆ ਤੇ ਮਿਲਟਰੀ ਤੇ ਲਾ ਐਨਫੋਰਸਮੈਂਟ ਨੂੰ ਵੱਡੀਆਂ ਤਾਕਤਾਂ ਦਿੱਤੀਆਂ, ਜਿਹੜਾ ਘਰੇਲੂ ਅੱਤਵਾਦ ਆ ਜਾਂ ਡੋਮੈਸਟਿਕ ਟੈਰਰਿਜ਼ਮ ਆ, ਉਸ ਚੀਜ਼ ਦੇ ਨਾਲ ਲੜਨ ਦੀਆਂ। ਆਲੋਚਕ ਡਰ ਰਹੇ ਆ ਕਿ ਸਿੱਧੀ ਸਿੱਧੀ ਜਿਹੜੇ ਪੋਲੀਟੀਕਲ ਵਿਰੋਧੀ ਆ, ਰਾਜਨੀਤਿਕ ਵਿਰੋਧੀ ਆ, ਉਹਨਾਂ ਨੂੰ ਇਸ ਚੀਜ਼ ਦੇ ਨਾਲ ਟਾਰਗੇਟ ਕੀਤਾ ਜਾ ਸਕਦਾ।
ਅਗਲੀ ਗੱਲਬਾਤ, ਪ੍ਰੈਜ਼ੀਡੈਂਟ ਟਰੰਪ ਵੱਲੋਂ ਹੁਕਮ ਦਿੱਤਾ ਗਿਆ ਕਿ 200 ਮੈਂਬਰ ਜਿਹੜੇ ਨੇ ਓਰੇਗਨ ਨੈਸ਼ਨਲ ਗਾਰਡ ਦੇ, ਉਹਨਾਂ ਨੂੰ ਅਗਲੇ 60 ਦਿਨ ਦੇ ਲਈ ਪੋਰਟਲੈਂਡ ਦੇ ਵਿੱਚ ਡਿਪਲੋਏ ਕੀਤਾ ਜਾਵੇ, ਖਾਸ ਕਰਕੇ ਉੱਥੋਂ ਦੀਆਂ ਇਮੀਗ੍ਰੇਸ਼ਨ ਫੈਸਿਲਿਟੀਆਂ ਦੇ ਉੱਤੇ। ਉੱਥੋਂ ਦੀ ਗਵਰਨਰ, ਜਿਹੜੀ ਡੈਮੋਕ੍ਰੈਟਿਕ ਗਵਰਨਰ ਆ ਟੀਨਾ ਕੋਟੈਕ, ਉਹਨੇ ਖਾਸ ਤੌਰ ਦੇ ਉੱਤੇ ਇਸ ਗੱਲ ਉੱਤੇ ਨਾਰਾਜ਼ਗੀ ਪ੍ਰਗਟ ਕੀਤੀ ਆ ਕਿ ਕੋਈ ਇਦਾਂ ਦਾ ਸਾਡੇ ਕੋਲੇ ਥ੍ਰੈਟ ਨਹੀਂ ਹੈ, ਇਦਾਂ ਦੀ ਕੋਈ ਖਤਰੇ ਵਾਲੀ ਗੱਲ ਨਹੀਂ ਹੈ ਜਿੱਥੇ ਮਿਲਟਰੀ ਭੇਜੀ ਜਾਵੇ। ਇਹਨੂੰ ਉਹਨਾਂ ਨੇ ਕਿਹਾ ਕਿ ਇਹ ਮੂਵ ਅਨਨੈਸੈਸਰੀ ਆ ਤੇ ਅਨਲਾਫੁਲ ਆ, ਮਤਲਬ ਗੈਰ ਜ਼ਰੂਰੀ ਆ ਤੇ ਕਾਨੂੰਨ ਦੇ ਦਾਇਰੇ ਤੋਂ ਬਾਹਰ ਆ। ਜਿਹੜਾ ਲਾਸੂਟ ਫਾਈਲ ਕੀਤਾ ਗਾ, ਓਰੇਗਨ ਦੇ ਅਟਾਰਨੀ ਜਨਰਲ ਡੈਨ ਰੇਫੀਲਡ ਨੇ ਟਰੰਪ ਐਡਮਿਨਿਸਟ੍ਰੇਸ਼ਨ ਨੂੰ ਸੂ ਕਰ ਦਿੱਤਾ, ਉਹਨਾਂ ਦੇ ਉੱਤੇ ਕੇਸ ਕਰ ਦਿੱਤਾ ਵੀ ਇਹ ਗੈਰ ਕਾਨੂੰਨੀ ਗੱਲ ਆ, ਜਾਂ ਉਹਨਾਂ ਨੇ ਜਿਹੜੇ ਸ਼ਬਦ ਵਰਤੇ ਆ ਕਿ unlawful federalization of state's guard, ਵੀ ਜਿਹੜੀ ਰਾਜ ਦੇ ਇਹ ਜਿਹੜੇ ਹੈਗੇ ਆ ਗਾਰਡ, ਉਹਨਾਂ ਨੂੰ ਜਾਣਬੁੱਝ ਕੇ ਉਹਨਾਂ ਦਾ ਕੇਂਦਰੀਕਰਨ ਕੀਤਾ ਜਾ ਰਿਹਾ। ਇਹ ਵੀ ਉਹਨਾਂ ਨੇ ਕਿਹਾ ਕਿ ਟੈਂਪਰੇਰੀ ਜਿਹੜੇ ਰਿਸਟ੍ਰੇਨਿੰਗ ਆਰਡਰ ਨੇ ਟਰੰਪ ਦੇ ਇਸ ਐਕਸ਼ਨ ਦੇ ਉੱਤੇ ਲਾਏ ਜਾਣ ਤੇ ਇਹਨੂੰ ਰੋਕਿਆ ਜਾਵੇ। ਇਹ ਸਾਰੇ ਮਾਮਲੇ ਦੇ ਵਿੱਚ ਅਸੀਂ ਪਹਿਲਾਂ ਕਈ ਵਾਰੀ ਗੱਲਬਾਤ ਕਰ ਚੁੱਕੇ ਹਾਂ। ਵਾਸ਼ਿੰਗਟਨ ਡੀਸੀ ਤੋਂ ਗੱਲਬਾਤ ਸ਼ੁਰੂ ਹੋਈ ਸੀ, ਕਿੱਥੇ ਕਿੱਥੇ ਜਿਹੜੇ ਇਹ ਨੈਸ਼ਨਲ ਗਾਰਡ ਲਾਏ ਗਏ ਆ। ਪਹਿਲਾਂ 60 ਦਿਨ ਦੇ ਲਾਏ ਗਏ, ਫਿਰ ਉਹਨੂੰ ਐਕਸਟੈਂਡ ਕੀਤਾ ਗਿਆ। ਕਿ ਇਸ ਤਰੀਕੇ ਦੀ ਜਿਹੜੀ ਗੱਲਬਾਤ ਕੀਤੀ ਜਾ ਰਹੀ ਹੈ, ਜਿਹੜੀ ਅਥਾਰਟੀ ਯੂਜ਼ ਕੀਤੀ ਗਈ ਹੈ, ਡਿਫੈਂਸ ਸੈਕਟਰੀ ਪੀਟ ਹੈਗਸੈਥ ਨੇ ਟਾਈਟਲ 10 ਫੈਡਰਲ ਲਾ ਨੂੰ ਯੂਜ਼ ਕੀਤਾ ਆਪਣੇ ਇਹਨਾਂ ਨੂੰ ਇੱਥੇ ਜਸਟੀਫਾਈ ਕਰਨ ਦੇ ਲਈ। ਕਾਨੂੰਨ ਇਹ ਕਹਿੰਦਾ ਆ ਕਿ ਕਿਸੇ ਰਾਜ ਦੇ ਮੁਖੀ, ਜਾਣੀ ਕਿ ਗਵਰਨਰ ਤੋਂ ਪੁੱਛੇ ਬਿਨਾਂ ਰਾਸ਼ਟਰਪਤੀ ਉਸ ਰਾਜ ਦੇ ਵਿੱਚ ਨੈਸ਼ਨਲ ਟਰੂਪਸ ਨਹੀਂ ਲਾ ਸਕਦਾ, ਪਰ ਟਾਈਟਲ 10 ਦੇ ਤਹਿਤ ਇਹਨਾਂ ਨੂੰ ਲਾਇਆ ਜਾ ਸਕਦਾ। ਟਾਈਟਲ 10 ਦੇ ਤਹਿਤ, ਇਸ ਕਾਨੂੰਨ ਦੇ ਤਹਿਤ ਜਿਹੜਾ ਰਾਸ਼ਟਰਪਤੀ ਆ, ਉਹ ਸਟੇਟ ਦੇ ਨੈਸ਼ਨਲ ਗਾਰਡ ਦਾ ਕੰਟਰੋਲ ਆਪਣੇ ਕੋਲ ਲੈ ਸਕਦਾ ਆ। ਨਾਰਮਲੀ ਆਮ ਤੌਰ ਦੇ ਉੱਤੇ ਇਦਾਂ ਨਹੀਂ ਕੀਤਾ ਜਾਂਦਾ। ਪਿਛਲੇ ਸਮੇਂ ਦੇ ਵਿੱਚ ਆਪਾਂ ਸਾਰੇ ਚੰਗੀ ਤਰ੍ਹਾਂ ਜਾਣਦੇ ਹਾਂ, ਜਿਸ ਤਰ੍ਹਾਂ ਕੈਲੀਫੋਰਨੀਆ ਦੇ ਗਵਰਨਰ ਗੈਵਨ ਨਿਊਸਮ ਦੇ ਨਾਲ ਰਾਸ਼ਟਰਪਤੀ ਟਰੰਪ ਦਾ ਕਲੈਸ਼ ਹੋਇਆ ਸੀ ਲਾਸ ਐਂਜਲਸ ਦੇ ਵਿੱਚ ਲਾਏ ਗਾਰਡਸ ਨੂੰ ਲੈ ਕੇ। ਬਾਅਦ ਦੇ ਵਿੱਚ ਇੱਕ ਜੱਜ ਨੇ ਟਰੰਪ ਦੇ ਐਕਸ਼ਨ ਨੂੰ ਕਿਹਾ ਕਿ ਇਹ ਸਿੱਧੀ ਸਿੱਧੀ ਕਾਨੂੰਨ ਦੀ ਉਲੰਘਣਾ ਆ, ਪਰ ਉਹਨਾਂ ਨੇ ਵਕਤੀ ਤੌਰ ਦੇ ਉੱਤੇ ਉਹਨਾਂ ਨੂੰ ਉੱਥੇ ਰਹਿਣਾ ਅਲਾਉ ਵੀ ਕਰ ਦਿੱਤਾ ਸੀ। ਹੁਣ ਵਾਈਟ ਹਾਊਸ ਦੇ ਸਪੋਕਸਮੈਨ ਨੇ ਇਹ ਕਿਹਾ ਹੈ ਕਿ ਇਹਨਾਂ ਗਾਰਡ ਦਾ ਉੱਥੇ ਲਾਉਣਾ ਕਾਨੂੰਨਨ ਆ ਤੇ ਸਾਡੇ ਕੋਲ ਇਹਦੀ ਬਹੁਤ ਜ਼ਿਆਦਾ ਲੋੜ ਆ, ਤੇ ਕਈ ਮਹੀਨਿਆਂ ਦੇ ਜਿਹੜੇ ਇੱਥੇ ਰਾਇਟਸ ਹੋ ਰਹੇ ਆ, ਜਿਹੜੇ ਦੰਗੇ ਹੋ ਰਹੇ ਆ, ਖਾਸ ਤੌਰ ਦੇ ਉੱਤੇ ਇਮੀਗ੍ਰੇਸ਼ਨ ਆਫੀਸਰਸ ਦੇ ਖਿਲਾਫ, ਇਸ ਕਰਕੇ ਉੱਥੇ ਲਾਉਣਾ ਜ਼ਰੂਰੀ ਆ। ਰਾਸ਼ਟਰਪਤੀ ਟਰੰਪ ਦਾ ਇਹ ਆ ਕਿ ਉੱਥੇ ਜਿਸ ਕਿਸਮ ਦੀ ਵਾਇਲੈਂਸ ਐਂਡ ਡਿਸਆਰਡਰ ਆ, ਮਤਲਬ ਜਿਸ ਕਿਸਮ ਦੀ ਉੱਥੇ ਹਿੰਸਾ ਤੇ ਜਿਹੜੀ ਬੇਤਰਤੀਬੀ ਫੈਲੀ ਆ, ਜਿਸ ਤਰ੍ਹਾਂ ਦੇ ਉੱਥੇ ਪ੍ਰਦਰਸ਼ਨ ਹੋ ਰਹੇ ਆ, ਇਮੀਗ੍ਰੇਸ਼ਨ ਐਨਫੋਰਸਮੈਂਟ ਪਾਲਿਸੀਜ਼ ਪ੍ਰਤੀ ਜਿਸ ਤਰ੍ਹਾਂ ਦੇ ਕੁਝ ਲੋਕ ਗੁੱਸਾ ਕਰ ਰਹੇ ਆ, ਸਾਡਾ ਉੱਥੇ ਗਾਰਡਸ ਨੂੰ ਲਾਉਣਾ ਬਹੁਤ ਜ਼ਰੂਰੀ ਆ। ਪਰ ਹੁਣ ਜਿਸ ਤਰੀਕੇ ਦੇ ਨਾਲ ਟਰੰਪ ਐਡਮਿਨਿਸਟ੍ਰੇਸ਼ਨ ਦੇ ਉੱਤੇ ਕੇਸ ਕੀਤਾ ਗਿਆ, ਉਹਨਾਂ ਨੂੰ ਸੂ ਕੀਤਾ ਗਿਆ, ਤੇ ਜੋ ਇਹਨਾਂ ਦੀ ਪਾਲਿਸੀ ਆ, ਇਹਦਾ ਨਤੀਜਾ ਅਦਾਲਤ ਕੀ ਹੁੰਦੀ ਆ, ਇਹ ਦੇਖਣ ਵਾਲੀ ਗੱਲ ਹੋਊਗੀ।
ਪੋਰਟਲੈਂਡ ਨੇ ਆਈਸ ਦੇ ਡਿਟੈਂਸ਼ਨ ਸੈਂਟਰਾਂ ਦੇ ਬਾਹਰ 2018 ਤੋਂ ਲੈ ਕੇ ਹੁਣ ਤੱਕ ਪ੍ਰੋਟੈਸਟ ਦੇਖਿਆ ਤੇ ਜਿਹੜੀ ਟਰੰਪ ਦੀ ਆ ਜਿਹੜੀ ਫੈਮਿਲੀ ਸੈਪਰੇਸ਼ਨ ਪਾਲਿਸੀ ਆ, ਖਾਸ ਕਰਕੇ ਉਹਦੇ ਉੱਤੇ। ਇਸ ਵੇਲੇ ਸਿਚੁਏਸ਼ਨ ਇਹ ਆ ਕਿ ਪਿਛਲੇ ਵੀਕਐਂਡ ਜਿਹੜਾ ਆਈਸ ਫੈਸਿਲਿਟੀ ਆ ਬਹੁਤ ਸਾਰੀਆਂ, ਉੱਥੇ ਠੀਕ ਠਾਕ ਰਿਹਾ, ਪਰ ਕੁਝ ਜਿਹੜੇ ਪੀਸਫੁਲ ਪ੍ਰੋਟੈਸਟ ਆ ਉਹ ਹੋਏ ਆ। ਬਹੁਤ ਸਾਰੇ ਲੋਕਲ ਜਿਹੜੇ ਨੇ, ਉਹਨੇ ਨਾਰਮਲ ਹੈਪੀ ਜਿਹੜੇ ਕਹਿ ਲਓ ਕਿ ਉਹ ਪੋਰਟਲੈਂਡ ਦੀ ਲਾਈਫ ਦੇ ਸੀਨ ਜਿਹੜੇ ਆ ਸ਼ੇਅਰ ਕੀਤੇ ਆ ਤੇ ਲਗਾਤਾਰ ਕਲੈਸ਼ ਇਹ ਹੈਗਾ। ਗਵਰਨਰ ਨੇ ਇਹ ਕਿਹਾ ਆ ਕਿ ਉਹ ਪਹਿਲਾਂ ਵੀ ਟਰੰਪ ਦੇ ਵਿਰੁੱਧ ਇਸ ਗੱਲ ਉੱਤੇ ਬੋਲੀ ਸੀ, ਹੁਣ ਵੀ ਬੋਲਦੀ ਰਹੇਗੀ, ਪਰ ਬਾਵਜੂਦ ਇਸ ਗੱਲ ਦੇ ਉਹਨਾਂ ਨੇ ਦੱਸਿਆ ਕਿ ਗਾਰਡ ਜਿਹੜੇ ਆ ਉਹ ਐਕਟੀਵੇਟ ਕਰ ਦਿੱਤੇ ਗਏ ਆ ਬਿਨਾਂ ਮੇਰੀ ਅਪਰੂਵਲ ਤੋਂ। ਹੁਣ ਇਹ ਕਾਨੂੰਨੀ ਲੜਾਈ ਕਿੰਨੀ ਆ ਤੇ ਰਾਜਨੀਤਿਕ ਲੜਾਈ ਕਿੰਨੀ ਆ, ਇਹ ਆਉਣ ਵਾਲੇ ਦਿਨਾਂ ਦੇ ਵਿੱਚ ਦੇਖਣ ਵਾਲੀ ਗੱਲ ਹੋਏਗੀ। ਇਹਨਾਂ ਦਿਨਾਂ ਦੇ ਵਿੱਚ ਅਮਰੀਕਾ ਦੇ ਵਿੱਚ ਜੇ ਕੋਈ ਸਭ ਤੋਂ ਵੱਧ ਖਬਰ ਚਰਚਾ ਦੇ ਵਿੱਚ ਚੱਲ ਰਹੀ ਆ ਤੇ ਉਹ ਟਰੱਕਿੰਗ ਬਾਰੇ ਆ, ਕਿਉਂਕਿ ਨਵੇਂ ਰੂਲ ਟਰੱਕਿੰਗ ਦੇ ਅਮਰੀਕਾ ਦੇ ਵਿੱਚ ਆ ਰਹੇ ਆ। ਤਿੰਨ ਬਹੁਤ ਡੈਡਲੀ ਕ੍ਰੈਸ਼ ਹੋਏ ਆ ਪਿਛਲੇ ਦਿਨਾਂ ਦੇ ਵਿੱਚ, ਫਲੋਰੀਡਾ ਦੇ ਵਿੱਚ, ਟੈਕਸਸ ਦੇ ਵਿੱਚ ਤੇ ਐਲਾਬਾਮਾ ਦੇ ਵਿੱਚ, ਜਿਹਦੇ ਵਿੱਚ ਜਿਹੜੇ ਟਰੱਕ ਡਰਾਈਵਰ ਸੀ ਇਹ ਇਮੀਗ੍ਰੈਂਟ ਸੀਗੇ। ਅਮਰੀਕਾ ਦੇ ਟਰਾਂਸਪੋਰਟੇਸ਼ਨ ਡਿਪਾਰਟਮੈਂਟ ਨੇ ਹੁਣ ਫੈਸਲਾ ਕੀਤਾ ਕਿ ਅਸੀਂ ਜਿਹੜੇ ਨਾਨ ਸਿਟੀਜ਼ਨਸ ਨੇ, ਜਿਹੜੇ ਲੋਕ ਅਮਰੀਕਾ ਦੇ ਪੱਕੇ ਰਹਿਣ ਵਾਲੇ ਨਹੀਂ ਆ, ਭਾਵ ਜਿਹੜੇ PR ਨਹੀਂ ਆ ਤੇ ਨਾ ਹੀ ਉਹ ਸਿਟੀਜ਼ਨ ਆ, ਉਹਨਾਂ ਨੂੰ ਅਸੀਂ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਯਾਨੀ ਕਿ CDL ਨਹੀਂ ਲੈਣ ਦੇਣਾ, ਇਸ ਗੱਲ ਦੀ ਆਗਿਆ ਨਹੀਂ ਦੇਣੀ। ਜਿਹੜੀ ਸਿਰਫ ਇਮੀਗ੍ਰੈਂਟਸ ਦੇ ਉੱਤੇ ਉਹਨਾਂ ਨੂੰ ਹੀ ਜਿਹੜਾ ਕਮਰਸ਼ੀਅਲ ਡਰਾਈਵਿੰਗ ਲਾਇਸੈਂਸ ਦਿੱਤਾ ਜਾਊਗਾ ਜਿਨ੍ਹਾਂ ਦੇ ਕੋਲੇ ਜਾਂ ਤਾਂ H2A visa ਆ, H2B visa ਆ ਜਾਂ E2 visa ਆ, ਉਹਨਾਂ ਨੂੰ CDL ਦਿੱਤਾ ਜਾ ਸਕਦਾ ਆ। ਲਗਭਗ ਇਹਦੇ ਨਾਲ ਹੋਊਗਾ ਕੀ ਕਿ ਸਿਰਫ 2 ਲੱਖ ਡਰਾਈਵਰਾਂ ਦੇ ਵਿੱਚੋਂ 10,000 ਡਰਾਈਵਰ ਰਹਿ ਜਾਣਗੇ। ਦੂਜਾ ਕੀ ਆ ਕਿ ਸਟੇਟ ਨੂੰ ਉਹਨਾਂ ਨੇ ਸਾਫ਼ ਤੌਰ ਦੇ ਉੱਤੇ ਕਹਿ ਦਿੱਤਾ ਕਿ ਤੁਸੀਂ ਜਿਹੜਾ ਵੀ ਡਰਾਈਵਰ ਆ ਉਹਦਾ ਇਮੀਗ੍ਰੇਸ਼ਨ ਸਟੇਟਸ ਵੈਰੀਫਾਈ ਕਰੋ, ਫੈਡਰਲ ਡਾਟਾਬੇਸ ਦੇ ਨਾਲ ਉਹਨੂੰ ਮਿਲਾਓ ਤੇ ਦੱਸੋ ਕਿ ਲਾਇਸੈਂਸ ਤੁਹਾਡਾ ਓਨਾ ਚਿਰ ਹੀ ਜਾਂ ਤੇ 1 ਸਾਲ ਹੀ ਵੈਲਿਡ ਰਹੂਗਾ ਜਾਂ ਜਦੋਂ ਤੱਕ ਤੁਹਾਡਾ ਵੀਜ਼ਾ ਐਕਸਪਾਇਰ ਹੁੰਦਾ ਉਦੋਂ ਤੱਕ। ਜਿਹੜੀ ਚੀਜ਼ ਵੀ ਪਹਿਲਾਂ ਆ ਗਈ, ਜੇ ਸਾਲ ਪਹਿਲਾਂ ਹੋ ਗਿਆ ਵੀਜ਼ਾ ਹੈਗਾ ਤਾਂ ਵੀ ਤੁਹਾਡਾ ਲਾਇਸੈਂਸ ਗਿਆ, ਤੇ ਜੇ ਸਾਲ ਹਜੇ ਹੋਇਆ ਨਹੀਂ, ਵੀਜ਼ਾ ਤੁਹਾਡਾ ਐਕਸਪਾਇਰ ਹੋ ਗਿਆ, ਤਾਂ ਵੀ ਤੁਹਾਡਾ ਲਾਇਸੈਂਸ ਗਿਆ। ਇੱਕ ਆਡਿਟ ਜਿਹੜਾ ਦੱਸਦਾ ਹੈ ਕਿ ਕੁਝ ਸਟੇਟਾਂ ਜਿਨ੍ਹਾਂ ਦੇ ਵਿੱਚ ਕੈਲੀਫੋਰਨੀਆ, ਕੋਲੋਰਾਡੋ, ਟੈਕਸਸ, ਵਾਸ਼ਿੰਗਟਨ, ਇਹਨਾਂ ਨੇ ਉਹਨਾਂ ਲੋਕਾਂ ਨੂੰ ਵੀ ਲਾਇਸੈਂਸ ਦਿੱਤਾ ਜਿਨ੍ਹਾਂ ਨੂੰ ਲਾਇਸੈਂਸ ਨਹੀਂ ਦਿੱਤਾ ਜਾ ਸਕਦਾ ਸੀ। ਜਿਹੜੇ ਸੈਕਟਰੀ ਸ਼ੌਨ ਡਫੀ ਨੇ, ਉਹਨਾਂ ਨੇ ਇੱਕ ਆਪਣੀ ਜਿਹੜੀ ਨਿਊਜ਼ ਜਾਂ ਵੀਡੀਓ ਦੇ ਵਿੱਚ ਗੱਲਬਾਤ ਕਹੀ ਆ ਕਿ ਇਹਦੇ ਨਾਲ 160 ਮਿਲੀਅਨ ਫੈਡਰਲ ਫੰਡਿੰਗ ਦਾ ਕੱਟ ਕਰ ਦਿੱਤਾ ਜਾਊਗਾ ਕੈਲੀਫੋਰਨੀਆ ਦੇ ਲਈ, ਜੇ ਇਹਨਾਂ ਦਾ ਜਿਹੜਾ ਆਡਿਟ ਆ CDL programme ਤੇ ਜਿਹੜੀਆਂ ਗਲਤੀਆਂ ਆ ਅਗਲੇ 30 ਦਿਨ ਦੇ ਵਿੱਚ ਫਿਕਸ ਨਹੀਂ ਕਰਦਾ। ਕੈਲੀਫੋਰਨੀਆ ਕਿਉਂਕਿ ਡੈਮੋਕ੍ਰੈਟਿਕ ਸਟੇਟ ਆ, ਇੱਥੇ ਖਾਸ ਤੌਰ ਦੇ ਉੱਤੇ ਥੋੜ੍ਹੀ ਜਿਹੀ ਖੁੱਲ੍ਹ ਖੇਡ ਆ, ਲਾਇਸੈਂਸ ਬਣਾਉਣ ਦੇ ਵਿੱਚ ਕੁਛ ਨਾ ਕੁਛ ਕਰ ਦਿੱਤਾ ਜਾਂਦਾ ਆ। ਅਮਰੀਕਾ ਦੇ ਵਿੱਚ ਵੱਖ-ਵੱਖ ਸਟੇਟਾਂ ਦੇ ਵੱਖ-ਵੱਖ ਨਿਯਮ ਨੇ। ਕੁਛ ਸਟੇਟਾਂ ਨੇ ਹੁਣ ਇਹ ਕਰ ਦਿੱਤਾ ਕਿ ਜੇ ਤੁਸੀਂ ਕਿਸੇ ਸਟੇਟ ਦੇ ਵਿੱਚੋਂ ਲਾਇਸੈਂਸ ਬਣਾ ਲਿਆ ਤੇ ਸਾਡੀ ਸਟੇਟ ਤੁਹਾਨੂੰ ਉਸ ਤਰੀਕੇ ਨਾਲ ਲਾਇਸੈਂਸ ਲੈਣਾ ਅਲਾਓ ਨਹੀਂ ਕਰਦੀ, ਅਸੀਂ ਤੁਹਾਨੂੰ ਲੰਘਣ ਨਹੀਂ ਦੇਣਾ ਇੱਥੋਂ।
ਗਵਰਨਰ ਗੈਵਨ ਨਿਊਸਮ ਕੈਲੀਫੋਰਨੀਆ ਦੇ, ਉਹਨਾਂ ਨੇ ਇਹ ਜਿਹੜਾ ਸ਼ੌਨ ਡਫੀ ਦਾ ਮੂਵ ਆ, ਇਹਨੂੰ ਸਿੱਧਾ ਸਿੱਧਾ ਰਾਜਨੀਤੀ ਤੋਂ ਪ੍ਰੇਰਿਤ ਦੱਸਿਆ ਵੀ ਇਹ ਪੋਲੀਟੀਕਲ ਮੂਵ ਆ। ਕੈਲੀਫੋਰਨੀਆ ਦੇ ਟਰੱਕ ਡਰਾਈਵਰ ਅਸਲ ਦੇ ਵਿੱਚ ਉਹ ਕਹਿੰਦੇ ਜਿਹੜੇ ਸਾਡੇ ਫਾਟਲ ਕ੍ਰੈਸ਼ਸ ਨੇ, ਵੀ ਕੈਲੀਫੋਰਨੀਆ ਦੇ ਡਰਾਈਵਰ ਦਾ ਕਿਤੇ ਐਕਸੀਡੈਂਟ ਹੋ ਗਿਆ ਹੋਵੇ ਜਾਂ ਬੰਦੇ ਨੂੰ ਕੁਝ ਹੋ ਗਿਆ ਹੋਵੇ, ਉਹ ਬਹੁਤ ਘੱਟ ਆ, ਜਦੋਂ ਕਿ ਜਿਹੜੀ ਨੈਸ਼ਨਲ ਐਵਰੇਜ ਆ ਅਮਰੀਕਾ ਦੀ, ਉਹ ਕਿਤੇ ਜ਼ਿਆਦਾ ਆ। ਹੁਣ ਜਿਹੜੇ ਇੱਕ ਤਾਂ ਹੈਗਾ ਵੀ ਅੱਗੇ ਇਹਨਾਂ ਨੇ ਜਿਹੜੇ ਲਾਇਸੈਂਸ ਦੇਣੇ ਆ, ਬਹੁਤ ਘੱਟ ਦੇਣੇ ਆ, ਨਾ ਦੇ ਬਰਾਬਰ ਦੇਣੇ ਆ। ਜਿਹੜਾ ਬੰਦਾ ਨਾ ਉੱਥੇ ਦਾ, ਉਹਨਾਂ ਦੇ ਕਾਗਜ਼ ਪੱਤਰ ਹੀ ਬਹੁਤ ਜ਼ਿਆਦਾ ਸਖਤ ਕਰ ਦਿੱਤੇ। ਤੁਹਾਡੇ ਕੋਲੇ ਲੀਗਲੀ ਸਟੇਟਸ ਨਹੀਂ ਰਹਿਣ ਦਾ, ਤੁਹਾਨੂੰ ਨਹੀਂ ਮਿਲ ਸਕਦਾ ਲਾਇਸੈਂਸ। ਜਿਨ੍ਹਾਂ ਕੋਲੇ ਹੁਣ ਹੈਗਾ ਆ, ਉਹ ਕਹਿੰਦੇ ਅਸੀਂ ਕੈਂਸਲ ਨਹੀਂ ਕਰਨੇ ਉਹਨਾਂ ਦੇ ਲਾਇਸੈਂਸ, ਪਰ ਜਿੰਨੇ ਨਾਨ ਸਿਟੀਜ਼ਨ ਡਰਾਈਵਰਸ ਨੇ, ਜਦੋਂ ਰੀਨਿਊ ਕਰਾਉਣਗੇ, ਅਸੀਂ ਉਹਨਾਂ ਨੂੰ ਰੀਨਿਊ ਨਹੀਂ ਕਰਨੇ, ਉਹ ਕੁਆਲੀਫਾਈ ਨਹੀਂ ਕਰਨਗੇ। ਜਿਹੜਾ ਇੰਡਸਟਰੀ ਦਾ ਰਿਐਕਸ਼ਨ ਆ, ਟਰੱਕਿੰਗ ਟ੍ਰੇਡ ਗਰੁੱਪਸ ਤੇ ਬਹੁਤ ਸਾਰੇ ਸਪੋਰਟਰ ਇਹ ਕਹਿੰਦੇ ਆ ਕਿ ਇਹਦੇ ਨਾਲ ਅਨਕੁਆਲੀਫਾਈਡ ਡਰਾਈਵਰ ਸੜਕਾਂ ਤੋਂ ਹੌਲੀ-ਹੌਲੀ ਕਰਕੇ ਹਟ ਜਾਣਗੇ ਤੇ ਜਿਹਦੇ ਨਾਲ ਸੜਕਾਂ ਕੁਦਰਤੀ ਆ ਸੇਫ ਹੋ ਜਾਣਗੀਆਂ। ਤੁਹਾਨੂੰ ਯਾਦ ਹੋਊਗਾ, ਅਗਸਤ 12 ਨੂੰ ਹਰਜਿੰਦਰ ਸਿੰਘ, ਜਿਹੜਾ ਇੱਕ ਟਰੱਕ ਡਰਾਈਵਰ ਸੀਗਾ, ਉਹਨੇ ਇੱਕ ਇਲੀਗਲ ਯੂ ਟਰਨ ਲਈ ਫਲੋਰੀਡਾ ਦੇ ਵਿੱਚ ਤੇ ਜਿਹਦੇ ਨਾਲ ਕ੍ਰੈਸ਼ ਹੋ ਗਿਆ, ਤਿੰਨ ਲੋਕਾਂ ਦੀ ਮੌਤ ਹੋ ਗਈ। ਇਸ ਵੇਲੇ ਉਹ ਜਿਹੜਾ ਵਹੀਕੂਲਰ ਹੋਮਿਸਾਈਡ ਚਾਰਜਿਸ ਉਹਦੇ ਤੇ ਲੱਗੇ ਆ ਇਮੀਗ੍ਰੇਸ਼ਨ ਵਾਇਲੇਸ਼ਨ ਦੇ। ਉਹਦੇ ਤੋਂ ਬਾਅਦ ਇਹ ਸਖਤੀ ਸ਼ੁਰੂ ਹੋਈ ਆ। ਕੁਝ ਕੇਸਸ ਦੇ ਵਿੱਚ ਜਿਹੜੀਆਂ ਲੂਪ ਹੋਲਸ ਨੇ, ਲੂਪ ਹੋਲਸ ਦੇ ਨਾਲ ਕੁਝ unsafe, unauthorised driver truck operate ਕਰ ਰਹੇ ਆ, ਜਿਹਦੇ ਨਾਲ ਪਬਲਿਕ ਦਾ ਜੀਵਨ ਖਤਰੇ ਵਿੱਚ ਪੈ ਰਿਹਾ। ਇਹ ਕ੍ਰੈਕਡਾਊਨ ਸਿੱਧਾ ਸਿੱਧਾ ਹੈਗਾ ਕਿ ਕਿਸੇ ਨਾ ਕਿਸੇ ਤਰ੍ਹਾਂ ਜਿਹੜਾ ਲਾਇਸੈਂਸਿੰਗ ਸਿਸਟਮ ਆ, ਜਿਹੜਾ ਲਾਇਸੈਂਸ ਦੇ ਰਿਹਾ, ਖਾਸ ਕਰ ਕਮਰਸ਼ੀਅਲ ਡਰਾਈਵਰ ਲਾਇਸੈਂਸ, ਉਹਨੂੰ ਅਕਾਊਂਟੇਬਲ, ਉਹਨੂੰ ਜ਼ਿੰਮੇਵਾਰ ਠਹਿਰਾਇਆ ਜਾ ਸਕੇ। ਦੋਸਤੋ, ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ ਤੇ ਪਰਸੋਂ ਬੁੱਧਵਾਰ ਨੂੰ ਫਿਰ ਤੁਹਾਡੇ ਨਾਲ ਮੁਲਾਕਾਤ ਹੋਏਗੀ।